ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਖਬਰ ਬੰਗਾ ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਚੱਕ ਮੰਡੇਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪਿੰਡ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਵੱਲੋਂ ਆਪਣੇ ਹੀ ਗੁਆਂਢ ਦੇ ਰਹਿਣ ਵਾਲੇ ਇੱਕ ਵਿਅਕਤੀ ਉੱਪਰ ਉਹਨਾਂ ਦੇ ਘਰ ਆ ਕੇ ਕੁੱਟਮਾਰ ਕਰਨ ਦੇ ਗੰਭੀਰ ਆਰੋਪ ਲਗਾਏ ਹਨ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਬੰਗਾ ਵਿਖੇ ਜੇਰੇ ਇਲਾਜ ਪੀੜਤ ਔਰਤ ਸਿਮਰਨ ਨੇ ਕਿਹਾ ਕਿ ਉਹਨਾਂ ਦੇ ਗੁਆਂਢ ਹੀ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਉਹਨਾਂ ਨਾਲ ਉਹਨਾਂ ਦੇ ਘਰ ਆ ਕੇ ਕੁੱਟਮਾਰ ਕਰਨ ਦੇ ਗੰਭੀਰ ਆਰੋਪ ਲਗਾਏ ਹਨ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਕਤ ਵਿਅਕਤੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਬੰਗਿਆਂ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਸਿਮਲਾ ਮੇਰਾ ਨਾਂ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਅਹ ਚੱਕ ਬਡੇ ਰਹਿੰਦੇ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ ਚ ਆਏ ਆ ਬੰਗਿਆਂ?
ਕੀ
ਮਾਮਲਾ ਕੀ ਹੈ ਕਹਿੰਦੇ?
ਮਾਮਲਾ ਇਹ ਹੈ, ਅਸੀਂ ਸੱਸ ਨੂੰ ਘਰੇ ਤੀਆਂ, ਮੈਂ ਕੁੜੀਆਂ ਨੂੰ ਝਿੜਕ ਰਹੀ ਸੀ ਛੋਟੀਆਂ ਨੂੰ। ਉਹ ਕਹਿੰਦਾ ਉੱਚੀ ਕਾਹਤੇ ਬੋਲਦੇ ਹੋ ਤੁਸੀਂ? ਮੈਂ ਉੱਚੀ ਫਿਰ ਤੁਹਾਨੂੰ ਕਿਹੜਾ ਤਖਤਿਆਂ 'ਚ ਲੱਤਾਂ ਮਾਰੀਆਂ, ਤਖਤੇ ਤੋੜਤੇ, ਮੇਰੇ ਆਹ ਹੱਥ 'ਚ ਹੱਥ 'ਚ ਸੱਟ ਮਾਰੀ ਉਹਨਾਂ ਨੇ। ਪੂਰੀ ਗੁੰਡਾਗਰਦੀ ਕਰੀ ਆ ਸਾਡੇ ਨਾਲ। ਪੰਜ ਜਣੇ ਸੀਗੇ।
ਕੌਣ ਸੀਗੇ?
ਮੁੰਡੇ ਤੇ ਪੰਜ।
ਕੌਣ ਲੋਕ ਸੀਗੇ?
ਕੌਣ ਤੇ?
ਕੌਣ ਲੋਕ ਸੀਗੇ?
ਨੌ ਤਾਂ ਨੌ ਤਾਂ ਇੱਕ ਤਾਂ ਮੁੰਡੇ ਤਾਂ ਬੜੇ ਜਾਣਦੀ ਜਿਹੜਾ ਜੇ ਸਾਨੂੰ ਛੇੜਾ ਛੇੜਿਆ। ਉਹਦਾ ਨਾਂ ਤਾਂ
ਨਹੀਂ, ਕੁੱਟਮਾਰ ਕਿਹਨਾਂ ਨੇ ਕੀਤੀ ਆ? ਕੀ ਲੱਗਦਾ ਤੁਹਾਡੇ?
ਸਾਡੇ ਕੁਛ ਵੀ ਨਹੀਂ ਲੱਗਦੇ, ਅਸੀਂ
ਹਾਂਜੀ।
ਤੇ ਕੁੱਟਮਾਰ ਕਰਨ ਦਾ ਕਾਰਨ?
ਕੋਲ ਰਹਿੰਦੇ ਨੇ ਸਾਡੇ ਕਿਰਾਏ ਤੇ।
ਕੁੱਟਿਆ ਗੱਲ ਹੀ ਫਿਰ ਤੁਹਾਨੂੰ?
ਹਾਂ, ਉਹ ਅਸੀਂ ਉਹਨੂੰ ਉਹ ਸਾਡੇ ਉਹ ਕੁਛ ਲੱਗਦੇ ਹੈਗੇ, ਰਿਸ਼ਤੇਦਾਰੀ ਕੋਈ ਨਹੀਂ ਹੈਗੀ ਸਾਡੀ। ਉਹ ਪੜੋਸ 'ਚ ਰਹਿੰਦੇ ਤੇ ਉਹ ਕੋਲ ਰਹਿੰਦੇ ਤੇ ਉਹ ਰੋਜ਼ ਜਾਣੀ ਉਹਨੇ ਜਦ ਵੀ ਅਸੀਂ ਬੈਠਣਾ, ਜਦੇ ਆ ਕੇ ਲੱਤਾਂ
ਹਾਂਜੀ।
ਗੁਆਂਢੀ ਆ ਤੁਹਾਡੇ?
ਮਾਰਦਾ ਤਾ ਆ ਕੇ। ਰਾਤ ਮੈਂ ਕਹਤਾ ਵੀ ਅਸੀਂ ਤੁਹਾਨੂੰ ਤਾਂ ਕੁਛ ਨਹੀਂ ਕਹਿੰਦੇ ਹੈਗੇ, ਤੁਹਾਨੂੰ ਚੰਗੀ ਨਹੀਂ ਕਹਿੰਦੇ, ਤੁਹਾਨੂੰ ਮਾੜੀ ਨਹੀਂ ਕਹਿੰਦੇ, ਫੇਰ ਵੀ ਉਹਨਾਂ ਨੇ ਸਾਡੇ ਨਾਲ ਉਹ ਕਰੀ ਹੈ ਜਿਹੜੀ ਨਾ ਕਰਨੀ ਹੈ।
ਹਾਂਜੀ। ਜਿਨ੍ਹਾਂ ਨੇ ਤੁਹਾਨੂੰ ਕੁੱਟਿਆ ਮਾਰਿਆ ਵਾ, ਉਹ ਤੁਹਾਡੇ ਮਹੱਲੇ 'ਚ ਹੀ ਰਹਿਣ ਵਾਲੇ ਆ?
ਹਾਂ, ਹਾਂਜੀ।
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 ਕਿਹਨਾਂ ਨੇ ਕਿ- ਕਾਹਦੇ ਨਾਲ ਮਾਰਿਆ ਕੁੱਟਿਆ ਉਹਨਾਂ ਨੇ ਤੁਹਾਨੂੰ?
ਮਾਰਿਆ ਕੁੱਟਿਆ ਕੀ ਆ, ਬਾਤ ਹੱਥੀ ਬਾਤੀ ਹੋ ਗਏ, ਨਸ਼ਾ ਕਰਿਆ ਤਾਂ ਫੁੱਲ ਉਹਨਾਂ ਦਾ, ਸ਼ਰਾਬ ਪੀਤੀ ਵੀ ਤੀ ਫੁੱਲ ਉਹਨਾਂ ਦੀ।
ਹਾਂਜੀ। ਹੂੰ।
ਨਹੀਂ, ਕੁੱਟ ਮਾਰਨ ਦਾ ਕਾਰਨ ਕੀ ਆ? ਪਹਿਲਾਂ ਵੀ ਕੋਈ ਚੜਾਈ?
ਕੁੱਟ ਮਾਰ ਦਾ ਕੁਛ ਵੀ ਨਹੀਂ ਕਾਰਨ, ਕੋਈ ਵੀ ਨਹੀਂ। ਕਹਿੰਦੇ ਵੀ ਉੱਚੀ ਆਵਾਜ਼ 'ਚ ਨਾ ਬੋਲੋ, ਉੱਚੀ ਨਾ ਬੋਲੋ ਸਾਡੇ ਕੋਲ, ਐਂ ਕਹਿੰਦੇ ਨੇ।
ਹੂੰ। ਹਾਂਜੀ।
ਕੋਈ ਬੈਰ ਨਹੀਂ, ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ ਹੈਗੀ। ਕਹਿੰਦੇ ਸਾਡੇ ਸਾਡੇ ਨਾਲ ਉੱਚੀ ਉੱਚੀ ਆਵਾਜ਼ 'ਚ ਨਾ ਬੋਲੋ ਕਹਿੰਦੇ।
ਹੂੰ ਕਿੰਨੇ ਵਜੇ ਹੋਇਆ ਹਾਦਸਾ ਇਹ? ਕਿੰਨੇ ਵਜੇ ਹੋਇਆ ਤੁਹਾਨੂੰ ਕੁੱਟਿਆ ਮਾਰਿਆ ਇਹਨਾਂ ਨੇ?
ਇਹ ਰਾਤ ਇੱਕ ਵਜੇ ਪਤਾ ਜੀ।
ਇੱਕ ਵਜੇ।
ਹਾਂਜੀ।
ਤੇ ਘਰ ਵੀ ਤੋੜ ਭੰਨ ਕੀਤਾ ਹੈ?
ਹਾਂ, ਪੂਰਾ ਤੋੜ ਭੰਨ, ਲੱਤਾਂ 'ਚ ਐਨ ਪੂਰੇ ਤਾਂ ਲੱਤਾਂ ਤਖਤਿਆਂ 'ਚ ਮਾਰੀਆਂ ਨੇ, ਤਖਤਾਂ 'ਚ ਮਾਰ ਕੇ ਆ ਮੇਰਾ ਹੱਥ ਕੰਧ ਨਾਲ ਮਾਰਿਆ ਚੱਕ ਕੇ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹੈਂ ਜੀ।
ਪੁਲਿਸ ਨੂੰ ਜਾਣਕਾਰੀ ਦਿੱਤੀ ਹੈ? ਪੁਲਿਸ ਨੂੰ ਜਾਣਕਾਰੀ ਦਿੱਤੀ ਤੁਸੀਂ?
ਹਾਂ, ਜਾਣਕਾਰੀ ਦਿੱਤੀ ਪੁਲਿਸ ਨੂੰ ਵੀ, ਜਦ ਪੁਲਿਸ ਵਾਲੇ ਕਹਿੰਦੇ, ਪੁਲਿਸ ਵਾਲੇ ਨੇ ਹਜੇ ਮੈਂ ਬਿਆਨ ਲੈ ਕੇ ਨਹੀਂ, ਮੇਰੀ ਤਬੀਅਤ ਠੀਕ ਨਹੀਂ ਸੀਗੀ।
ਪੁਲਿਸ ਆਈ ਸੀ ਮੌਕੇ ਤੇ ਘਰ? ਅੱਛਾ ਜੀ।
ਹਾਂਜੀ, ਆਏ ਸੀਗੇ ਪੁਲਿਸ ਵਾਲੇ।
ਤੇ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਚੱਕ ਬਡੇਰੇ।
ਚੱਕ ਮੰਡੇਰ ਦੇ।
ਹਾਂਜੀ।
ਕੀ ਮੰਗ ਰੱਖਦੇ ਆ ਪੁਲਿਸ ਕੋ?
ਪੁਲਿਸ ਤੋਂ ਮੰਗ ਕੀ ਰੱਖਣੀ ਹੈ ਵੀ ਸਾ- ਸਾਨੂੰ ਦੁਖੀ ਨਾ ਕਰਨ ਬਸ। ਵੀ ਅਸੀਂ ਇਹ ਕਹਿੰਦੇ ਵੀ ਸਾਡੇ ਵਾਸਤੇ ਅਸੀਂ ਰਹਿੰਦੇ ਹਾਂ ਉਰੇ, ਗਰੀਬ ਬੰਦੇ ਹਾਂ ਅਸੀਂ, ਸਾਨੂੰ ਅਸੀਂ ਕੋਈ ਮੰਗ ਨਹੀਂ ਰੱਖਦੇ। ਅਸੀਂ ਇਹ ਕਹਿੰਦੇ ਵੀ ਸਾਨੂੰ ਜੀਣ ਕਿਉਂ ਨਹੀਂ ਦਿੰਦੇ, ਅਸੀਂ ਕੀ ਬੁਰਾ ਕਰਤਾ ਸੀ, ਸਾਨੂੰ ਕਿਉਂ ਤੜਫਾਇਆ ਪਿਆ ਉਹਨਾਂ ਨੇ, ਕਿਉਂ ਦੁਖੀ ਕਰਿਆ ਹੋਇਆ ਸੀ।
ਜਿਹੜਾ ਨੇ ਹਮਲਾ ਕੀਤਾ ਵਾ, ਕਾਹਤੇ ਆਏ ਸੀਗੇ ਉਹ?
ਹਾਂਜੀ, ਰਾਤ ਇਹ ਆਏ ਸੀਗੇ ਨਾ, ਉਹ ਮੁੰਡੇ ਨੇ ਬੁਲਾਏ ਸੀਗੇ, ਜਿਹੜਾ ਸਾਡੇ ਕੋਲ ਰਹਿੰਦਾ ਉਹਨੇ ਬੁਲਾਏ ਸੀ।
ਕੀ ਨਾਂ ਉਹਦਾ ਮੁੰਡੇ ਦਾ?
ਮੁੰਡੇ ਦਾ ਨਾਮ ਮੈਨੂੰ।
ਕੋਈ ਤੁਹਾਡੇ ਘਰ ਦੇ ਬਾਹਰ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਹਾਂਜੀ ਹਾਂਜੀ, ਬਾਹਰ ਗੇਟ ਵੀ।
ਤੇ ਕੈਮਰਿਆਂ ਦੇ ਵਿੱਚ ਆਏ ਨੌਜਵਾਨ ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ, ਆਪਣਾ?
ਮੇਰਾ ਨਾਮ ਸਰਤਾਜ ਅਲੀ ਭਾਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਬੰਗਿਆਂ ਦੇ ਵਿੱਚ ਅੱਜ ਤੁਸੀਂ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਭਾਜੀ ਇੱਦਾਂ ਆ ਵੀ ਅਸੀਂ ਚੱਕ ਮੰਡੇਰ ਰੈਂਟ 'ਤੇ ਰਹਿੰਦੇ ਹਾਂ ਜਿੱਦਾਂ, ਉੱਥੇ ਆਪਾਂ ਰੈਂਟ 'ਤੇ ਮਕਾਨ ਲਿਆ ਆ ਅਤੇ ਸਾਡਾ ਇੱਕ ਪੜੋਸੀ ਆ। ਮਕਾਨ ਮਾਲਕ ਸਾਨੂੰ ਇੰਨਾ ਪਰੇਸ਼ਾਨ ਨਹੀਂ ਕਰਦੇ ਜਿੰਨਾ ਉਹ ਪਰੇਸ਼ਾਨ ਕਰਦਾ। ਮਕਾਨ ਮਾਲਕ ਬੜੇ ਚੰਗੇ ਬੰਦੇ ਨੇ, ਬੜੇ ਸਾਊ ਨੇ ਉਹਨਾਂ ਦਾ। ਹੁਣ ਸਾਡਾ ਕੰਮ ਹੈਗਾ ਜਿੱਦਾਂ ਸਿੰਗਿੰਗ ਦਾ, ਠੀਕ ਹੈ, ਉਹ ਇਸ ਚੀਜ਼ 'ਤੇ ਓਬਜੈਕਸ਼ਨ ਲਾਉਂਦਾ ਵੀ ਨਹੀਂ ਕਰਨਾ। ਇੱਕ ਵਾਰ ਕਹਿ ਤਾ ਚਲੋ ਠੀਕ ਹੈ, ਓਕੇ ਹੋ ਗਈ, ਨਹੀਂ ਕੀਤਾ ਹੈ ਨਾ। ਦੂਜੀ ਵਾਰ ਜੇ ਤੁਹਾਨੂੰ ਪਤਾ ਵੀ ਤੁਸੀਂ ਤੁਹਾਨੂੰ ਕੋਈ ਓਬਜੈਕਸ਼ਨ ਲੱਗਦਾ, ਤੁਸੀਂ ਇੱਕ ਸੈਂਸੀਬਲ ਤਰੀਕੇ ਨਾਲ ਬੰਦੇ ਨਾਲ ਗੱਲ ਕਰ ਸਕਦੇ ਆ, ਕਹਿ ਸਕਦੇ ਵੀ ਨਹੀਂ ਇਹ ਨਹੀਂ ਹੈ, ਇਹ ਨਹੀਂ ਹੈ ਨਾ, ਅਸੀਂ ਹੈ ਨਹੀਂ ਸੀਗੇ ਘਰ ਦੇ ਵਿੱਚ ਹੈ ਨਾ। ਇੱਕ ਫੈਮਿਲੀ ਦਾ ਮੈਟਰ ਚੱਲਦਾ ਸੀ, ਆਪਸੀ ਬਹਿਸ ਬਸਾਈ ਸੀ, ਘਰੇ ਬੈਠੇ ਜਿੱਦਾਂ ਸੀਗੇ ਬੋਲਦੇ ਸੀ ਹੈ ਨਾ। ਉਹ ਬੰਦੇ ਨੇ ਕੋਈ ਆ ਕੇ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ। ਸਾਡਾ ਪੜੋਸੀ ਆ, ਉਹ ਵੀ ਕਿਸੇ ਦੇ ਮਕਾਨ 'ਚ ਰਹਿੰਦਾ, ਉਹਨਾਂ ਦਾ ਤਾਂ ਮਕਾਨ ਬਣਦਾ। ਉਹਨੇ ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ, ਆ ਕੇ ਦਰਵਾਜ਼ੇ 'ਚ ਲੱਤਾਂ ਮਾਰੀਆਂ, ਦਰਵਾਜ਼ੇ 'ਚ ਕੁ- ਕੁੰਡੀ ਤੋੜਤੀ ਆ। ਪੰਜ ਬੰਦੇ ਉਹਦੇ ਨਾਲ ਸੀਗੇ ਹੋਰ ਬੰਦੇ ਲੈ ਕੇ ਡਾਇਰੈਕਟ ਉਹਨੇ ਸਾਡੇ ਘਰ 'ਤੇ ਹਮਲਾ ਕੀਤਾ, ਦਰਵਾਜ਼ਾ ਤੋੜਿਆ, ਠੀਕ ਹੈ। ਦਰਵਾਜ਼ਾ ਖੋਲ੍ਹ ਕੇ ਜਦ ਮੇਰੀ ਮੰਮੀ ਖੋਲ੍ਹਣ ਗਈ, ਮੰਮੀ ਦੇ ਹੱਥ 'ਤੇ ਆਹ ਦੇਖੋ, ਆਹ ਦੇਖੋ, ਇਹਨਾਂ ਦੇ ਹੱਥ 'ਤੇ ਮਾਰਿਆ ਹੈ ਨਾ, ਇਹਨਾਂ ਦੇ ਹੱਥ 'ਤੇ ਵੀ ਉਹਨੇ ਕੁਛ ਮਾਰ ਦਿੱਤਾ ਅਤੇ ਆਹ ਦੇਖੋ ਪਤਾ ਨਹੀਂ ਫ੍ਰੈਕਚਰ ਆ, ਪਤਾ ਨਹੀਂ ਹਾਲੇ ਟਰੀਟਮੈਂਟ ਚੱਲਦਾ ਪਿਆ, ਹਸਪੀਟਲ 'ਚ ਬੈਠੇ ਆ ਬੰਗਿਆ। ਅਤੇ ਉਹ ਬੰਦਾ ਉਹਨੇ ਸਾਡੇ ਨਾਲ ਡਾਇਰੈਕਟ ਹਮਲਾ ਕੀਤਾ, ਕੋਈ ਗੱਲ ਨਹੀਂ ਉਹਨੇ ਕੀਤੀ, ਕੋਈ ਬਾਤ ਨਹੀਂ ਕੀਤੀ। ਹੈਗਾ ਸਾਡਾ ਉਹ ਪੜੋਸੀ ਆ, ਉਹ ਵੀ ਕਿਸੇ ਦੇ ਹੀ ਮਕਾਨ 'ਚ ਰਹਿੰਦਾ, ਉਹ ਆਪਣੇ ਮਕਾਨ 'ਚ ਉਹ ਵੀ ਨਹੀਂ ਰਹਿੰਦਾ।
ਪੜੋਸੀ ਦਾ ਨਾਮ ਵਗੈਰਾ ਕੀ ਆ?
ਉਹਦਾ ਨਾਮ ਮਨੀ, ਜਿਹੜਾ ਸਾਨੂੰ ਪਤਾ ਉਹਦਾ ਨਾਮ ਮਨੀ ਹੈ ਜਿੱਦਾਂ।
ਨਹੀਂ, ਝਗੜੇ ਦਾ ਕਾਰਨ ਕੀ, ਮੇਨ ਕਾਰਨ ਕੀ ਹੈ ਝਗੜੇ ਦਾ?
ਜੇ
ਝਗੜੇ ਦਾ ਕਾਰਨ ਭਾਜੀ ਕੋਈ ਨਹੀਂ, ਝਗੜੇ ਦਾ ਕਾਰਨ ਸਾਡੇ ਘਰ ਦੇ ਵਿੱਚ ਅਸੀਂ ਆਪਸੀ ਗੱਲਬਾਤ ਕਰਦੇ ਸੀਗੇ, ਹੋ ਜਾਂਦਾ ਤੁਹਾਨੂੰ ਪਤਾ ਹੈ ਨਾ, ਫੈਮਿਲੀ ਮੈਟਰ ਨੇ ਬੋਲ ਚਾਲ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ
ਉਹਦੇ ਸਮੇਤ ਛੇ ਜਣੇ ਨੇ।
ਤੁਸੀਂ ਕਿੰਨ
ਅਤੇ ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਉਹਨਾਂ ਦੇ ਨਾਮ ਨਹੀਂ ਹੈਗੇ, ਇਹ ਸਾਨੂੰ ਇੱਕ ਦਾ ਹੀ ਪਤਾ, ਬਾਕੀ ਤਾਂ ਆਨ ਪਛਾਣਤ ਨੇ।
ਕਿੱਥੇ ਦੇ ਰਹਿਣ ਵਾਲੇ ਉਹ, ਕੁਛ ਪਤਾ?
ਮਨੀ ਮਨੀ ਚੱਕ ਮੰਡੇਰ ਦਾ ਹੀ ਰਹਿਣ ਵਾਲਾ ਹੈ।
ਅੱਛਾ,
ਤੁਸੀਂ ਕਿੰਨੇ ਲੋਕ ਸੀਗੇ ਘਰ ਜਦੋਂ ਹਮਲਾ ਕੀਤਾ?
ਘਰੇ ਸੀਗੇ ਚ ਪੰਜ ਛੇ ਮੈਂਬਰ ਸੀਗੇ, ਛੇ ਸੱਤ।
ਤੇ ਕਿੰਨੇ ਮੈਂਬਰਾਂ ਦੀ ਕੁੱਟਮਾਰ ਕੀਤੀ ਉਹਨਾਂ ਨੇ?
ਉਹਨਾਂ ਨੇ ਕੀ ਤੀਵੀਆਂ ਤੀਵੀਆਂ ਨਾਲ ਲਿਆ ਪੰਗਾ, ਤੀਵੀਆਂ ਤੀਵੀਆਂ 'ਤੇ ਹਮਲਾ ਕੀਤਾ। ਮੇਰੀ ਮੇਰੀ ਵਾਈਫ।
ਕਿਹੜੀ ਚੀਜ਼ ਦੇ ਨਾਲ ਹਮਲਾ ਕੀਤਾ ਉਹਨਾਂ ਨੇ?
ਹਾਂਜੀ, ਉਹਨਾਂ ਕੋਲ ਦਾਰੂ ਪੀਤੀ ਹੋਈ ਸੀ, ਉਹਨਾਂ ਕੋਲ ਸੋਟੀਆਂ ਵੀ ਸੀਗੀਆਂ, ਡੰਡੇ ਸੋਟੀਆਂ ਸੀਗੀਆਂ ਉਹਨਾਂ ਕੋਲੇ।
ਕਿਹੜੀ ਕਿਸ ਚੀਜ਼ ਨਾਲ?
ਜਿੱਦਾਂ ਪੂਰੇ ਇੱਕ ਗੈਂਗ ਬਣਾ ਕੇ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕੀਤਾ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਪ੍ਰਸ਼ਾਸਨ ਕੋਲੋਂ ਸਰ ਅਸੀਂ ਬਿਲਕੁਲ ਆਪਣਾ ਇਨਸਾਫ ਮੰਗਦੇ ਹਾਂ ਕਿ ਜਿਵੇਂ ਉਹਨੇ ਸਾਡੇ ਨਾਲ, ਦੇਖੋ ਮੇਰੀ ਮਾਂ ਦੇ ਨਾਲ ਜਿੰਨਾ ਜਿਵੇਂ ਸਾਡੇ ਨਾਲ ਧੱਕਾ ਹੋਇਆ, ਉਹਨਾਂ ਅਸੀਂ ਇਹ ਇਨਸਾਫ ਮੰਗਦੇ ਹਾਂ ਵੀ ਉਹਨਾਂ ਉਹਨਾਂ 'ਤੇ ਬਣਦੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਤੇ ਕੰਪਲੇਂਟ ਵਗੈਰਾ ਕੀਤੀ ਹੈ ਤੁਸੀਂ ਪੁਲਿਸ ਨੂੰ?
ਕੰਪਲੇਂਟ ਵਗੈਰਾ ਕੀਤੀ ਹੋਈ ਆ ਬਹਿਰਾਮ ਜੀ ਹਸਪੀਟਲ 'ਚ ਇੱਥੋਂ ਚਲੀ ਗਈ।
ਅਤੇ ਮੌਕੇ 'ਤੇ ਪੁਲਿਸ ਆਈ ਸੀਗੀ?
ਹਾਂਜੀ, ਮੌਕੇ 'ਤੇ ਪੁਲਿਸ ਅਸੀਂ ਬੰਗਿਆਂ ਆ ਗਏ ਸੀਗੇ, ਪਿੱਛੇ ਗਈ ਹੋਣੀ ਸਾਨੂੰ ਪਤਾ ਨਹੀਂ, ਪਰ ਜਦ ਅਸੀਂ ਉੱਥੇ ਸੀਗੇ ਉਦੋਂ ਨਹੀਂ ਸੀ ਪੁਲਿਸ ਗਈ।
ਮੌਕੇ 'ਤੇ ਪੁਲਿਸ ਆਈ ਸੀ? ਕੋਈ ਕੈਮਰੇ ਵਗੈਰਾ ਲੱਗੇ, ਸੀ ਸੀ ਟੀ ਕੈਮਰੇ?
ਸੀ ਸੀ ਟੀ ਵੀ ਸਾਡੇ ਘਰ ਦੇ ਸਾਡੇ ਘਰ ਦੇ ਆਲੇ ਦੁਆਲੇ ਤਾਂ ਕਿਤੇ ਲੱਗੇ ਨਹੀਂ ਹੈਗੇ, ਉਰਾਂ ਪਰਾਂ ਬਾਹਰ ਕਿਤੇ ਲੱਗੇ ਹੋਣ ਕਹਿ ਨਹੀਂ ਸਕਦੇ, ਕਿਉਂਕਿ ਇੰਨਾ ਧਿਆਨ ਨਹੀਂ ਦਿੱਤਾ ਕਦੇ।